ਲਓ ਜੀ, ਖਲੋਣੀਆਂ ਖਲੂਣੀਆਂ ਚੈੱਕ ਕਰ ਲਓ ਕਬੂਤਰਾਂ ਦੀਆਂ, ਠੀਕ ਹੈ ਜੀ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬੋਰਡਰ ਲਓ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ ਜੀ। ਆਪਣੇ ਚਾਹਣ ਵਾਲੇ ਭਰਾਵਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜੋ ਆਪਾਂ ਨੂੰ ਪਿਆਰ ਕਰਦੇ ਨੇ, ਸਪੋਰਟ ਕਰਦੇ ਨੇ, ਜਿਹੜੇ ਕਮੈਂਟ ਕਰਦੇ ਨੇ, ਲਾਈਕ ਕਰਦੇ ਨੇ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਅੱਜ ਜੀ ਆਪਾਂ ਭਰਾਵਾਂ ਦੇ ਨਾਂ ਜ਼ਰੂਰ ਲਈਦੇ ਅੱਗੇ ਵੀ, ਤੇ ਅੱਜ ਵੀ ਜ਼ਰੂਰ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਉਹਨਾਂ ਦਾ ਨਾਲੋਂ ਨਾਲ ਤੁਹਾਨੂੰ ਜਿਹੜੇ ਕਬੂਤਰ ਅੱਜ ਪਰਿੰਦੇ ਲਿਆਂਦੇ ਆ, ਇਹਨਾਂ ਦਾ ਵੀ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਜੀ, ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਕਰਾਉਂਦੇ ਆ ਜੀ, ਇੱਥੋਂ ਹੀ ਚਾਲੂ ਕਰੀਏ, ਠੀਕ ਹੈ ਜੀ। ਲਓ ਜੀ, ਆਹ ਕਬੂਤਰ ਕਿਉਂਕਿ ਜਿਹੜਾ ਅੱਖਾਂ 'ਚ ਵੱਜਣ ਦਿਆ ਹੋਵੇ ਕਬੂਤਰ ਕਹਿੰਦੇ ਉਹਦਾ ਸਭ ਤੋਂ ਵਧੀਆ ਪਹਿਲਾਂ ਸ਼ੌਂਕ ਕਰਾਉਣਾ ਚਾਹੀਦਾ। ਲਓ ਜੀ, ਸ਼ੌਂਕ ਕਰੋ ਸਭ ਤੋਂ ਪਹਿਲਾਂ, ਅੱਖ ਦਾ ਤੁਹਾਨੂੰ ਸ਼ੌਂਕ ਕਰਾ ਦਿੰਦੇ। ਕਬੂਤਰ ਜਿਹੜਾ ਵਾ ਮਤਲਬ ਕਿ ਕਿਸੇ ਵੀਰ ਨੇ ਫੜਿਆ ਸੀ ਜੀ, ਠੀਕ ਹੈ ਜੀ। ਆਪਾਂ ਨਹੀਂ ਕਹਿੰਦੇ ਜੀ ਪਾਰ ਦਾ, ਕਿਉਂਕਿ ਕਲਰ ਵੀਰ ਨੇ ਥੋੜ੍ਹੇ ਥੋੜ੍ਹੇ ਪਤਾ ਨਹੀਂ ਉਹਨੇ ਆਪ ਲਾਏ ਜਾਂ ਕਿੱਦਾਂ ਕਿੱਦਾਂ ਨਹੀਂ ਹੈ, ਇਹ ਵੀ ਕੁਝ ਨਹੀਂ ਪਤਾ ਆਪਾਂ ਨੂੰ। ਅਤੇ ਬਾਕੀ ਠੱਪੇ ਜਿਹੇ ਆ ਲੱਗੇ ਜੇ, ਠੀਕ ਹੈ ਜੀ। ਕਲਰ ਥੱਲੇ ਵੀ ਕੋਈ ਨਹੀਂ ਲੱਗਾ। ਇਹ ਬਹੁਤ ਮਤਲਬ ਕੀ ਹੈ ਵਾ। ਤਾਂ ਬਾਕੀ ਪਰ ਦਾ ਤੁਹਾਨੂੰ ਸ਼ੌਂਕ ਕਰਾ ਦਿੰਦੇ, ਪਰ ਦਾ ਹੀ ਸ਼ੌਂਕ ਕਰਾਓ, ਠੀਕ ਹੈ ਜੀ। ਬਹੁਤ ਹੀ ਵੱਡਾ ਕਬੂਤਰ ਹੈ, ਬਾਕੀ ਇੱਕ ਸਾਈਡ ਬੱਧੀ ਜੇ ਵੀਰ ਨੇ। ਅਤੇ ਆਹ ਲਓ ਜੀ, ਠੀਕ ਆ, ਪਰ ਆ ਜੇ। ਅਤੇ ਕਿਉਂਕਿ ਉਹਨਾਂ ਨੇ ਜਾਲ ਵਗੈਰਾ 'ਚ ਇੱਦਾਂ ਛੱਡੇ ਹੁੰਦੇ ਆ, ਇਸ ਕਰਕੇ ਆਪਾਂ ਵੈਸੇ ਵੀ ਜਿਹੜਾ ਕੱਟਿਆ ਕਬੂਤਰ ਹੈ ਹੁਣ ਜਿਹੜਾ ਘੱਟ ਲਈਦਾ ਵਾ। ਸੋ ਆਪਣੇ ਭਰਾ ਵਾ ਜੀ। ਅਤੇ ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਖਲੋਣੀ ਦਿਖਾ ਦਿੰਦੇ ਕਬੂਤਰ ਦੀ। ਖਲੋਣੀ ਵੇਖ ਲਓ ਜੀ, ਬਹੁਤ ਹੀ ਵੱਡਾ ਨਰ ਆ ਜੀ। ਅਤੇ ਇਹ ਤੋਂ ਬਾਅਦ ਦੂਜੇ ਇਹਦਾ ਵੀ ਤੁਹਾਨੂੰ ਜਿਹੜਾ ਸ਼ੌਂਕ ਕਰਾਉਂਦੇ ਆ। ਅਤੇ ਸਭ ਤੋਂ ਪਹਿਲਾਂ ਜੀ ਆਪਣੇ ਜਿਹੜੇ ਭਰਾ ਵਾ ਜੀ ਹੁੰਦਲ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਅਤੇ ਆਪਣੇ ਭਰਾ ਵਾ ਜੀ ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਜੋਤ ਭਾਜੀ ਕਪੂਰਥਲੇ ਤੋਂ ਆ ਜੀ, ਸੰਜੀਵ ਚੌਹਾਨ ਜੀ ਆ, ਗੁਰਦੇਵ ਭਾਜੀ ਆ, ਅੰਮ੍ਰਿਤਪਾਲ ਸਿੰਘ ਜੀ ਖੇਮਕਰਨ ਤੋਂ ਨੇ ਜਿਹੜੇ, ਉਹਨਾਂ ਦਾ ਵੀ ਧੰਨਵਾਦ ਆ। ਸੋ ਆਪਣੇ ਉਸਤਾਦ ਕੱਲੂ ਮਾਲ ਜੀ, ਉਹਨਾਂ ਦਾ ਧੰਨਵਾਦ। ਪਵਨ ਚੰਡੀਗੜ੍ਹੀਆ ਸਾਹਿਬ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਅਤੇ ਨਾਲੋਂ ਨਾਲ ਭਰਾਵਾਂ ਨੂੰ ਸ਼ੌਂਕ ਕਰਾਉਂਦੇ ਆ, ਨਾਲੋਂ ਨਾਲ ਵੀਰਾਂ ਦੇ ਜਿਹੜੇ ਆ ਨਾਂ ਕਮੈਂਟ ਜ਼ਰੂਰ ਕਰਾਂਗੇ ਜੀ। ਅਤੇ ਆਪਣੇ ਆ ਜੀ ਗੁੱਡੂ ਭਾਜੀ ਨਹੀਂ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਅੱਖ ਦਾ ਬਾਕੀ ਸ਼ੌਂਕ ਸਭ ਤੋਂ ਪਹਿਲਾਂ ਗੁਰਪ੍ਰੀਤ ਭਾਜੀ ਹੈ ਜੀ, ਆਪਣੇ ਡਰਾਈਵਰ ਸਾਹਿਬ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਆਪਾਂ ਨੂੰ ਪਿਆਰ ਕਰਦੇ ਆ। ਅਤੇ ਆਪਣਾ ਵੀਰ ਹੈ ਜੀ ਓਠੀਆਂ ਤੋਂ ਵੀ ਬਹੁਤ ਜ਼ਿਆਦਾ ਆਪਾਂ ਨੂੰ ਪਿਆਰ ਕਰਦੇ ਆ। ਲਓ ਜੀ ਭਾਈ ਓਠੀਆਂ ਵਾਲੇ, ਅੱਜ ਆ ਸਲਾਰਾ ਜੇ ਹੁਣ ਪਤਾ ਨਹੀਂ ਚਪੜਿਆਂ 'ਚ ਬਣਿਆ ਜੇ, ਅਤੇ ਅੱਜ ਆਪਣੇ ਕੋਈ ਵੀ ਕਬੂਤਰ ਆਇਆ ਜੀ ਭਾਜੀ, ਤੁਹਾਨੂੰ ਵੀ ਪਸੰਦ ਹੈਗੇ ਸੀ ਸਲਾਰੇ, ਅਤੇ ਅੱਜ ਇਹ ਕਬੂਤਰ ਆਇਆ ਕਿਉਂਕਿ ਇਹਨੂੰ ਵੀ ਸੇਮ ਹੀ ਰੰਗ ਵੀਰ ਨੇ ਲਾਏ ਅਤੇ ਜਾਲ ਦੇ ਵਿੱਚ ਛੱਡਿਆ ਸੀ, ਅਤੇ ਵੀਰ ਤੇ ਕਹਿੰਦਾ ਆਪਾਂ ਫੜਿਆ ਜੀ ਕਬੂਤਰ, ਠੀਕ ਹੈ। ਅਤੇ ਬਾਕੀ ਜਿਹੜੇ ਇਹਦੇ ਪੰਜੇ ਦਿਖਾਉਂਦੇ ਜੀ, ਬਹੁਤ ਜ਼ਿਆਦਾ ਨੀਲੇ ਪੰਜੇ ਇਹਦੇ, ਆਹ ਦੇਖੋ ਜੀ, ਬਿਲਕੁਲ ਡਾਰਕ ਜਿਹੜੇ ਨੀਲੇ ਪੰਜੇ ਜੇ ਇਹਦੇ, ਪੂਰੇ ਨੀਲੇ ਜਾਮਣੀ ਪੰਜੇ, ਠੀਕ ਹੈ। ਸਲਾਰਾ ਕਬੂਤਰ ਜੇ, ਛੱਡ ਕੇ ਤੁਹਾਨੂੰ ਸ਼ੌਂਕ ਕਰਾਉਂਦੇ ਆ, ਠੀਕ ਹੈ ਜੀ। ਆਹ ਲਓ ਜੀ, ਆਹ ਹੋ ਗਿਆ ਜੀ, ਦੂਜਾ ਕਬੂਤਰ ਹੋ ਗਿਆ ਜੀ। ਲਓ ਜੀ, ਗੁਰਪ੍ਰੀਤ ਸਿੰਘ ਜੀ ਆਪਣੇ ਭਾਜੀ ਨਾਲ ਦਾ ਨਾਮ ਆ ਗਿਆ ਅਤੇ ਅੰਮ੍ਰਿਤਪਾਲ ਸਿੰਘ ਜੀ ਵੀ, ਪੱਪੂ ਡਰਾਈਵਰ ਸਾਹਿਬ ਜੀ ਆ। ਤੇ ਆਹ ਵੇਖ ਲਓ ਜੀ ਕਬੂਤਰ ਵੇਖੋ ਜੀ ਆਪਣਾ। ਸਭ ਤੋਂ ਪਹਿਲਾਂ ਦੇ ਕਬੂਤਰ ਜੀ ਆਪਾਂ ਕੁਆਲਿਟੀ ਲਿਆਈਦਾ ਵਾ ਤੇ ਦੂਜਾ ਨਹੀਂ ਲਿਆਈਦਾ ਕਬੂਤਰ, ਠੀਕ ਹੈ ਜੀ। ਤੇ ਲਓ ਜੀ, ਇਹ ਤੋਂ ਬਾਅਦ ਜਿਹੜਾ ਵਾ ਜੀ ਕਬੂਤਰ ਇੱਕ ਜੈਲਦਾਰ ਆਪਣੇ ਕੋਲ ਆ ਗਿਆ ਜੀ। ਤੇ ਇਹਨੂੰ ਦੋਸਤੋ ਜਿਹੜਾ ਵੀ ਲਊਗਾ ਉਹ ਬਰੀਡਿੰਗ 'ਚ ਵੀ ਵਰਤ ਸਕਦਾ, ਕਿਉਂਕਿ ਬਰੀਡਰ ਕਬੂਤਰ ਆ। ਤੇ ਅੱਖ ਦਾ ਤੁਹਾਨੂੰ ਇਹਦਾ ਜਿਹੜਾ ਸ਼ੌਂਕ ਚੰਗੀ ਤਰ੍ਹਾਂ ਕਰਾਇਆ ਜਾਂਦਾ। ਲਓ ਜੀ, ਇਹ ਬਰੀਡਿੰਗ ਵਾਲਾ ਕਬੂਤਰ ਹੈਗਾ ਜੀ। ਹਾਂ ਲਓ ਜੀ ਮੇਰੇ ਵੀਰ ਜੀ, ਬਰੀਡਰ ਕਬੂਤਰ ਜੀ, ਕਿਉਂਕਿ ਜਿਹੜਾ ਵਾ ਕਿਸੇ ਵੀਰ ਨੇ ਫੜਿਆ ਵਾ ਹੈ, ਕਿਸੇ ਨੇ ਉਡਾਇਆ ਵਾ। ਥੋੜ੍ਹੇ ਥੋੜ੍ਹੇ ਕਲਰ ਲੱਗੇ, ਉਹ ਦਿਖਾ ਦਿਓ। ਥੋੜ੍ਹੇ ਥੋੜ੍ਹੇ ਕਲਰ ਆ, ਬਿਲਕੁਲ ਰਹਿ ਗਏ ਆ। ਆਹ ਦੇਖੋ, ਥੋੜ੍ਹੇ ਥੋੜ੍ਹੇ ਕਲਰ ਆ, ਠੀਕ ਹੈ। ਬਾਕੀ ਇੱਕ ਪੱਤਾ ਇਹਦੀ ਦੋਵੇਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਕਬੂਤਰ ਚੰਗਾ ਹੈ। ਲਓ ਜੀ, ਇੱਕ ਪੱਤਾ ਬਿਲਕੁਲ ਦੋਵੇਂ ਜੀ। ਆਪਾਂ ਜਿਹੜਾ ਕਿਹਾ ਵਾ ਵੀ ਪੰਛੀ ਵਾਕਿਆ ਜੋੜਿਆਂ 'ਚ ਪਾਉਣ ਵਾਲਾ, ਜੋੜਿਆਂ ਵਾਸਤੇ ਹੀ ਹੋਊਗਾ, ਠੀਕ ਹੈ ਜੀ। ਆਪਣੇ ਆ ਜੀ ਆਹ ਪਰ ਬਾਜੀ ਚੈੱਕ ਕਰ ਲਓ ਕਬੂਤਰ ਦੀ।
ਆ ਕਰਨਾ।
ਆਪਣੇ ਬਾਜਵਾ ਸਾਹਿਬ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਮਨਜੀਤ ਸਿੰਘ ਜੀ ਫੌਜੀ ਸਾਹਿਬ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਰੋਮੀ ਉਸਤਾਦ ਜੀ ਜਰਮਨ ਵਾਲੇ, ਜੋਬਨ ਵੀਰ ਹੈ ਜੀ, ਉਹਦਾ ਵੀ ਧੰਨਵਾਦ ਆ। ਲਓ ਜੀ, ਆਹ ਕਬੂਤਰ ਹੈਗੇ ਜੀ ਅੱਜ ਤਿੰਨ ਕਬੂਤਰ ਜੇ, ਤਿੰਨੇ ਨਰ ਜੇ, ਠੀਕ ਹੈ ਜੀ। ਆਓ ਸ਼ੌਂਕ ਕਰ ਲਓ ਮੇਰੇ ਭਰਾ। ਤੇ ਥੋੜ੍ਹੇ ਹਿਲਾ ਤੇ ਕਬੂਤਰ ਤੇ ਆ ਲਓ ਜੀ, ਠੀਕ ਹੈ। ਉਮੀਦ ਹੈ ਜੀ ਜਿਹੜੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ। ਜਿਸ ਵੀਰ ਦਾ ਨਾਂ ਰਹਿ ਗਿਆ ਹੋਵੇ ਤੇ ਆਪਾਂ ਜਿਹੜਾ ਵਾ ਅਗਲੀ ਵਾਰ ਜ਼ਰੂਰ ਉਸ ਵੀਰ ਦਾ ਨਾਂ ਜ਼ਰੂਰ ਲਵਾਂਗੇ, ਕਿਉਂਕਿ ਜਿਹੜੇ ਜਿਹੜੇ ਆਪਣੇ ਰਹਿੰਦੇ ਆ ਵੀ ਹਾਂ ਸਾਹਮਣੇ ਆ ਜਾਂਦੇ ਆ ਨਾਂ, ਉਹਨਾਂ ਦਾ ਜ਼ਰੂਰ ਨਾਂ ਲਈਦਾ ਜੀ। ਕਾਲਾ ਜੱਟ ਜੀ ਸੱਚ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਪੀ ਬੀ ਜ਼ੀਰੋ ਪੈਂਤੀ ਵਾਲੇ, ਉਹਨਾਂ ਦਾ ਵੀ ਧੰਨਵਾਦ। ਤੇ ਪੀ ਬੀ ਪੈਂਤੀ ਵਾਲੇ ਆ, ਮਾਨ ਕਸੂਰ ਵਾਲੇ ਆ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਵੀਰ ਆਪਣੇ ਲਹਿੰਦੇ ਪੰਜਾਬ ਤੋਂ ਆ, ਉਹਨਾਂ ਦਾ ਧੰਨਵਾਦ ਹੈ ਜੀ। ਰਾਣਾ ਸਾਹਿਬ ਜੀ ਆ, ਬਹੁਤ ਆਪਾਂ ਨੂੰ ਪਿਆਰ ਕਰਦੇ, ਸੋ ਕਮੈਂਟ ਕਰਨ ਵਾਲਿਆਂ ਦਾ ਤਾਂ ਬਹੁਤ ਖਾਸ ਕਰਕੇ ਧੰਨਵਾਦ ਹੈ। ਲਓ ਜੀ, ਸਲਾਰਾ ਕਬੂਤਰ ਵੀ ਥੋੜ੍ਹਾ ਹਿਲਾ ਕੇ ਦਿਖਾਈ। ਲਓ ਜੀ, ਵੀਡੀਓ ਲੈਣਾ ਜਾਂ ਲੈਣ ਵਾਲਾ ਵੱਖਰੀ ਗੱਲ ਹੈ ਜੀ, ਵੀਡੀਓ ਜ਼ਰੂਰ ਦੇਖਿਆ ਕਰੋ। ਤੇ ਆਪਣੇ ਉਸਤਾਦ ਹੈ ਜੀ ਕਵਰ ਗੁਰਾਇਆ ਜੀ, ਉਹ ਵੀ ਆਪਣੀ ਵੀਡੀਓ ਦੇਖਦੇ ਨੇ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਮਿਲਦੇ ਹਾਂ ਜੀ ਤਾਂ ਨੈਕਸਟ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।